ਤੁਸੀਂ ਆਪਣੇ ਮਾਲਕ ਦੇ ਅੱਗੇ ਜਾ ਕੇ ਅਰਦਾਸ ਕਰਨੀ, ਅੱਖਾਂ ਬੰਦ ਕਰਕੇ ਰੋ ਲਓ, ਕੋਈ ਗੱਲ ਨਹੀਂ। ਉਹਦੇ ਅੱਗੇ ਜਾ ਕੇ ਆਪਣੀ ਜ਼ਿੰਦਗੀ ਸਾਰੀ ਰੱਖ ਦਿਆ ਕਰੋ। ਉਹਦਾ ਜਾਨੀ ਜਾਨ ਹੈ, ਪਰ ਆਪਾਂ ਤਾਂ ਆਪਣੇ ਮਾਂ ਪਿਓ ਨੂੰ ਦੱਸਦੇ ਆ ਨਾ ਫੇਰ ਵੀ ਗੱਲਾਂ, ਤਾਂ ਉਹਦੇ ਨਾਲ ਵੀ ਗੱਲਾਂ ਕਰੋ। ਉਹ ਤਾਂ ਬੈਠਾ, ਮੇਰਾ ਬੱਚਾ ਕਦੋਂ ਆਏਗਾ। ਤੁਸੀਂ ਆਪਣੀ ਖਾਲੀ ਝੋਲੀ ਲੈ ਕੇ ਜਾਣੀ ਹੈ, ਰੋਂਦੇ ਤੁਸੀਂ ਜਾਓਗੇ ਕਿ ਬਾਬਾ ਜੀ ਮੈਂ ਬੜਾ ਮੁਸ਼ਕਲਾਂ ਦੇ ਵਿੱਚ ਫਸਿਆ ਪਿਆ, ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਮੈਂ, ਚਾਰੋਂ ਪਾਸੇ ਰਸਤੇ ਬੰਦ ਹੋ ਚੁੱਕੇ, ਬਾਬਾ ਜੀ ਮੈਨੂੰ ਬਚਾ ਲਓ। ਤੇ ਬਾਬਾ ਦੀਪ ਸਿੰਘ ਜੀ ਬਾਂਹ ਫੜ ਕੇ ਤੁਹਾਨੂੰ ਐਸੇ ਸੁੱਖਾਂ ਵਾਲੇ ਰਸਤੇ 'ਚ ਲੈ ਜਾਣਗੇ ਜਿਹੜਾ ਇੱਥੇ ਕਦੇ ਕਿਸੇ ਨੇ ਸੋਚੇ ਵੀ ਨਹੀਂ ਹੋਣਗੇ, ਤੁਸੀਂ ਵੀ ਨਹੀਂ ਸੋਚਿਆ ਹੋਣਾ ਕਦੇ। ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਬਾਬਾ ਜੀ ਮੇਰੀ ਇੰਨੀ ਔਕਾਤ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੱਤਾ। ਜਿੱਥੇ ਉਹਨਾਂ ਨੇ ਤੁਹਾਨੂੰ ਬਿਠਾ ਦੇਣਾ ਉੱਥੇ ਬਹਿਣਾ ਵੀ, ਇਹ ਸੱਚੀ ਗੱਲ ਜੇ, ਜਿੱਥੇ ਉਹਨਾਂ ਨੇ ਤੁਹਾਨੂੰ ਬਿਠਾ ਦਿੱਤਾ ਨਾ ਇੱਕ ਵਾਰ, ਜਦੋਂ ਕਿਰਪਾ ਹੋ ਗਈ ਉਹਨਾਂ ਦੀ, ਤਾਂ ਉੱਥੇ ਬਹਿਣਾ ਵੀ ਦੁਨੀਆ ਦਾ ਸੁਪਨਾ ਹੋਣਾ। ਉਹਨਾਂ ਨੇ ਬਹੁਤ ਵਧੀਆ ਸੋਚਿਆ ਤੁਹਾਡੇ ਲਈ। ਬੰਦਗੀ ਦੇ ਰਾਹ ਤੋਂ ਕਦੇ ਨਹੀਂ ਭਟਕਣਾ ਕਿ ਇੱਕ ਕਦਮ ਤੁਸੀਂ ਉਹਦੇ ਵੱਲ ਵਧਾਓਗੇ ਨਾ ਤਾਂ ਕਰੋੜਾਂ ਕਦਮ ਚੱਲ ਕੇ ਤੁਹਾਡੇ ਕੋਲ ਆ ਜਾਏਗਾ। ਉਹਦੀ ਰਹਿਮਤਾਂ ਦਾ ਕੋਈ ਅੰਤ ਨਹੀਂ ਹੈਗਾ ਇੱਥੇ। ਤੁਹਾਡੇ ਘਰ ਰੋਟੀ ਤੋਂ ਲੈ ਕੇ ਤੁਹਾਡੀ ਨੌਕਰੀ, ਤੁਹਾਡਾ ਵਿਆਹ, ਤੁਹਾਡਾ ਘਰ, ਸਭ ਕੁਝ ਉਹਦੇ ਹੱਥਾਂ 'ਚ ਹੀ ਹੈ। ਤੇ ਜਿਹੜਾ ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਜਾਂਦਾ, ਉਹ ਇੱਥੇ ਕਦੇ ਦੁਖੀ ਹੋ ਹੀ ਨਹੀਂ ਸਕਦਾ। ਦੁਨੀਆ ਦੇ ਕੋਈ ਐਸੇ ਹਾਲਾਤ ਨਹੀਂ ਹੈਗੇ ਜਿਹੜੇ ਉਸ ਇਨਸਾਨ ਨੂੰ ਤੋੜ ਦੇਣ ਜਿਹਨੂੰ ਆਪਣੇ ਗੁਰੂ ਤੇ ਵਿਸ਼ਵਾਸ ਪੱਕਾ ਹੋ ਜੇ ਕਿ ਮੇਰਾ ਗੁਰੂ ਗਲਤ ਨਹੀਂ ਕਰ ਸਕਦਾ, ਜੇ ਉਹਨੇ ਇਹ ਵੀ ਕੀਤਾ ਤੇ ਕੁਝ ਮੇਰੇ ਭਲੇ ਲਈ ਕੀਤਾ, ਮੇਰੇ ਚੰਗੇ ਲਈ ਕੀਤਾ। ਉਹਦੇ ਤੇ ਸ਼ੱਕ ਨਾ ਕਰੇ ਕਦੇ ਵੀ। ਐਸੇ ਇਨਸਾਨ ਨੂੰ ਦੁਨੀਆ ਤੇ ਕੋਈ ਨਹੀਂ ਜੇ ਹਰਾ ਸਕਦਾ। ਜਿਹੜਾ ਆਪਣੀਆਂ ਸੱਚੀਆਂ ਪ੍ਰੀਤਾਂ ਆਪਣੇ ਗੁਰੂ ਦੇ ਨਾਲ ਲਾ ਕੇ ਬਹਿ ਗਿਆ, ਉਹਨੂੰ ਕੋਈ ਨਹੀਂ ਤੋੜ ਸਕਦਾ। ਫਿਰ ਇੱਥੇ ਸਾਰੇ ਜ਼ਮਾਨੇ ਦੀਆਂ ਸ਼ਕਤੀਆਂ ਇੱਕ ਪਾਸੇ ਹੋ ਜਾਣ ਨਾ ਕਿ ਇਸ ਇਨਸਾਨ ਨੂੰ ਆਪਾਂ ਹਰਾ ਦੇਣਾ, ਗੱਲ ਮੇਰੀ ਯਾਦ ਰੱਖਣਾ, ਉਹ ਲਾਜ ਰੱਖਣ ਤੇ ਆ ਜਾਏਗਾ ਤੇ ਤੁਹਾਨੂੰ ਕੋਈ ਇੱਥੇ ਹਰਾ ਵੀ ਨਹੀਂ ਪਾਏਗਾ, ਤੁਹਾਡਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਜੀ ਇੱਥੇ, ਕਿਉਂਕਿ ਰਾਖੀ ਕਰਨ ਲਈ ਉਹ ਬੈਠਾ।